ਪਲੈਨਿੰਗ, ਯੋਜਨਾ। ਛੇ ਦਿਨ ਪਹਿਲਾਂ ਅੱਠ ਫਰਵਰੀ ਨੂੰ ਵੀ ਵਾਇਰਲੈਸ 'ਤੇ ਚਲਦੀ ਗੱਲਬਾਤ ਤੋਂ ਆ ਸਾਫ਼ ਜ਼ਾਹਿਰ ਸੀ ਕਿ ਕੋਈ ਤਾਂ ਹਮਲੇ ਦੀ ਸਾਜ਼ਿਸ਼ ਰਚੀ ਜਾ ਰਹੀ ਹੈ।
Shabbir I D. Afzal Guru.
Afzal Guru ਦੀ ਫਾਂਸੀ ਦਾ ਦਿਹਾੜਾ ਅਗਲੇ ਦਿਨ ਸੀ ਅਤੇ ਇਸ ਕਾਰਨ ਸੁਰੱਖਿਆ ਬਲ ਪਹਿਲਾਂ ਹੀ ਪੂਰੀ ਤਰ੍ਹਾਂ ਚੇਤੰਨ ਸੀ। ਉਹ ਦਿਨ ਸ਼ਾਂਤੀ ਨਾਲ ਲੰਘ ਗਿਆ, ਪਰ ਕੀ ਇੰਡੀਅਨ ਇੰਟੈਲੀਜੈਂਸ ਨੂੰ ਪਤਾ ਸੀ ਕਿ ਇੱਕ ਵੱਡੇ ਹਮਲੇ ਦੀ ਸਾਜ਼ਿਸ਼ ਨੂੰ ਅੰਜਾਮ ਦਿੱਤਾ ਜਾਣਾ ਸੀ? ਭਾਈਜਾਨ, ਅੱਜ ਉਹਨਾਂ ਦਾ ਦਿਹਾੜਾ ਹੈ, ਅੱਜ ਧਮਾਕਾ ਕਰਨਾ ਬਣਦਾ ਸੀ। ਧੀਰਜ ਰੱਖੋ ਜਨਾਬ। ਤਿਆਰੀ ਤਾਂ ਲੰਮੇ ਸਮੇਂ ਲਈ ਚੱਲ ਰਹੀ ਸੀ। ਦੋ ਦਿਨ ਪਹਿਲਾਂ ਸੱਤ ਫਰਵਰੀ ਨੂੰ ਜੈਸ਼ ਏ ਮੁਹੰਮਦ ਦੇ ਮੁਖੀ ਅਜ਼ਹਰ ਮਸੂਦ ਅਲਵੀ ਨੇ ਯੂਨਾਈਟਿਡ ਜਿਹਾਦ ਕਾਉਂਸਲ ਯੂ ਜੇ ਸੀ ਨੂੰ ਇੱਕ ਆਡੀਓ ਸੁਨੇਹਾ ਭੇਜਿਆ।
ਸਾਡੇ ਭਤੀਜੇ ਤਲਹਾ ਅਤੇ ਉਸਮਾਨ ਹੈਦਰ ਨੂੰ ਹਿੰਦੁਸਤਾਨੀ ਫੌਜਾਂ ਨੇ ਸ਼ਹੀਦ ਕਰਵਾਇਆ। ਉਹਨਾਂ ਦੀ ਮੌਤ ਦਾ ਇੰਤਕਾਮ ਲਵੋ।
ਯੂ ਜੇ ਸੀ ਉਰਫ ਮੁਤਹਿਦਾ ਜਿਹਾਦ ਕਾਉਂਸਲ ਐਮ ਜੇ ਸੀ ਉੱਨੀ ਸੌ ਨੜਿਨਵੇਂ ਵਿੱਚ ਪਾਕਿਸਤਾਨ ਦੀ ਫੌਜ ਕਸ਼ਮੀਰ ਵਿੱਚ ਕੰਮ ਕਰ ਰਹੇ ਜਿਹਾਦੀਵਾਦੀ ਸੰਗਠਨਾਂ ਨੂੰ ਇਕੱਠੇ ਕਰਨ ਲਈ ਬਣਾਈ ਗਈ ਸੀ, ਜਿਨ੍ਹਾਂ ਦੀ ਪ੍ਰਧਾਨਗੀ ਅੱਜ ਹਿਜ਼ਬੁਲ ਮੁਜਾਹਿਦੀਨ ਦੇ ਸੈਯਦ ਸਲਾਹੁਦੀਨ ਦੁਆਰਾ ਕੀਤੀ ਜਾ ਰਹੀ ਹੈ। ਪੰਜਾਹ ਸਾਲਾਂ ਅਜ਼ਹਰ ਮਸੂਦ ਦੀ ਆਵਾਜ਼ ਕਮਜ਼ੋਰ ਹੈ ਕਿਉਂਕਿ ਉਸ ਦੀ ਕਿਡਨੀ ਫੇਲ ਹੋਈ ਹੈ ਅਤੇ ਉਹ ਰਾਵਲਪਿੰਡੀ ਬੇਸ ਆਰਮੀ ਹਸਪਤਾਲ ਵਿੱਚ ਮੌਤ ਦੀ ਕਗਾਰ ਤੇ ਹਾਜ਼ਰ ਹੈ, ਜਿਸ ਕਾਰਨ ਉਹ ਆਖਰੀ ਛੇ ਜਿਹਾਦੀ ਕਾਂਗਰਸ ਦੀਆਂ ਮੀਟਿੰਗਾਂ ਵਿੱਚ ਨਹੀਂ ਜਾ ਸਕੇ।
ਮੇਰੇ ਕੋਲ ਬਹੁਤ ਸਮਾਂ ਹੈ ਨਹੀਂ। ਰਸ਼ੀਦ, ਤੂੰ ਵੀ ਤਾਂ ਮੇਰਾ ਭਤੀਜਾ ਲੱਗਦਾ। ਵਾਅਦਾ ਕਰੋ ਕਿ ਮੇਰੀ ਮੌਤ ਤੋਂ ਪਹਿਲਾਂ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਜ਼ਰੂਰ ਲਓਗੇ।
ਅਬਦੁਲ ਰਸ਼ੀਦ ਗਾਜ਼ੀ ਅਫਗਾਨ ਜੰਗ ਵਿੱਚ ਮਾਹਿਰ, ਆਈ ਈ ਡੀ ਵਿੱਚ ਮਾਹਿਰ, ਸੀਨੀਅਰ ਕਮਾਂਡਰ J E M, ਜੋ ਕਾਮਰਾਨ ਉਰਫ ਉਮਰ ਹਫੀਜ਼ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਹਰ ਇੱਕ ਆਪਰੇਟਿਵ ਨੂੰ ਬਹੁਤ ਸਾਰੇ ਨਾਮ ਦਿੱਤੇ ਗਏ ਹਨ ਤਾਂ ਜੋ ਭਾਰਤੀ ਖੁਫੀਆ ਜਾਣਕਾਰੀ ਗੁੰਮਰਾਹ ਕੀਤੀ ਜਾ ਸਕੇ। ਹਥਿਆਰਾਂ ਨਾਲ ਲੈਸ ਇੱਕੀ ਜੈਸ਼ ਸਦੱਸ ਦਾ ਦਲ, ਜਿਸ 'ਚ ਮੌਜੂਦ ਸਨ ਤਿੰਨ ਆਤਮਘਾਤੀ ਬੰਬ ਹਮਲਾਵਰ, ਕਸ਼ਮੀਰ ਦੇ ਸਾਂਬਾ ਵਿੱਚ ਪੱਟੀ ਸੁਰੰਗਾਂ ਰਾਹੀਂ ਪੁੱਜ ਗਏ। ਇਹਨਾਂ 'ਚ ਸ਼ਬੀਰ, ਅਸਲ ਪੁਲਵਾਮਾ ਆਤਮਘਾਤੀ ਹਮਲਾਵਰ ਅਤੇ ਆਦਿਲ ਅਹਿਮਦ ਦਾਰ ਸ਼ਾਮਿਲ ਸਨ। ਜੈਸ਼ ਅਤੇ ਲਸ਼ਕਰ ਤੈਯਬਾ ਇਸੇ ਤਰੀਕੇ ਆਤਮਘਾਤੀ ਹਮਲਾਵਰ ਦੀ ਚੋਣ ਕਰਦੇ ਹਨ, ਪਰਚੀਆਂ ਪਾ ਕੇ। ਡਾਰ ਜਾਕਿਰ ਮੂਸਾ ਗਰੁੱਪ ਵਿੱਚ ਸਨ, ਜਿਸ ਵਿੱਚ ਹੁਣ ਸਿਰਫ ਚਾਰ ਲੋਕ ਜਿੰਦਾ ਹਨ, ਜਿਸ ਲਈ ਉਸਨੇ ਲੈਫਟੀਨੈਂਟ ਦਾ ਹੱਥ ਜਿੱਤ ਲਿਆ, ਜਿਸ ਵਿੱਚ ਉਸ ਦਾ ਚਚੇਰਾ ਭਰਾ ਮਨਜ਼ੂਰ ਡਾਰ ਵੀ ਇੱਕ ਆਪਰੇਟਿਵ ਸੀ। ਇੱਥੇ ਉਹ O G W ਜਾਂ ਓਵਰਗਰਾਊਂਡ ਵਰਕਰ ਬਣਿਆ, ਜਿਸ ਦਾ ਕੰਮ ਅੱਤਵਾਦੀਆਂ ਨੂੰ ਭਾਰਤ ਵਿੱਚ ਦਾਖਲ ਹੋਣ ਵਿੱਚ ਸਹਾਇਤਾ ਕਰਨਾ ਸੀ। ਮੈਨੂੰ ਰਹਿਣ ਲਈ ਇੱਕ ਸੁਰੱਖਿਅਤ ਜਗ੍ਹਾ ਚਾਹੀਦੀ ਹੈ ਅਤੇ ਮੈਨੂੰ ਇਹਨਾਂ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੈ। ਉਹ ਪੱਥਰ ਸਿੱਟਣ ਵਾਲਿਆਂ ਨੂੰ ਇਕੱਠਾ ਕਰਦੇ ਸਨ, ਜਿਨ੍ਹਾਂ ਨੂੰ ਭਾਰਤੀ ਸੁਰੱਖਿਆ ਪੁਲਿਸ ਨੇ ਛੇ ਵਾਰ ਗ੍ਰਿਫਤਾਰ ਕੀਤਾ ਸੀ, ਸਤੰਬਰ ਦੋ ਹਜ਼ਾਰ ਸੋਲਾਂ ਅਤੇ ਮਾਰਚ ਦੋ ਹਜ਼ਾਰ ਅਠਾਰਾਂ ਦੇ ਵਿਚਕਾਰ।
ਪਰ ਹਰ ਵਾਰੀ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ। ਆਹ ਸਭ ਚਿੱਲਰ ਪਾਰਟੀਆਂ, ਦਫਾ ਕਰੋ ਇਹਨਾਂ ਨੂੰ। ਪਰ ਡਾਰ ਨੂੰ ਚਿੱਲਰ ਨਹੀਂ, ਕਿਲਰ ਬਣਨਾ ਸੀ। ਲਸ਼ਕਰ ਦੇ ਕੋਲੇ ਹਥਿਆਰਾਂ ਦਾ ਘਾਟਾ ਸੀ ਅਤੇ ਇਸ ਤੋਂ ਪਹਿਲਾਂ ਕਿ ਕੋਈ ਫੁੱਲ ਟਾਈਮ ਆਪਰੇਟਿਵ ਬਣਨ ਜਾਵੇ, ਉਸ ਨੂੰ ਇੱਕ ਟਾਸਕ ਦਿੱਤਾ ਜਾਂਦਾ। ਜਾਓ, ਪੁਲਿਸ ਜਾਂ ਫੌਜ ਨੂੰ ਲਾਚਾਰ ਬਣਾ ਲਓ ਅਤੇ ਉਹਨਾਂ ਦੀਆਂ ਬੰਦੂਕਾਂ ਖੋਹ ਕੇ ਲਿਆਓ, ਤਾਂ ਹੀ ਤੁਸੀਂ ਲਸ਼ਕਰ ਵਿੱਚ ਸ਼ਾਮਲ ਹੋਣ ਦੇ ਯੋਗ ਬਣੋਗੇ। ਦੂਜੇ ਪਾਸੇ ਜੈਸ਼ ਕੋਲ ਜ਼ਕਾਤ ਅਤੇ ਆਈਐਸਏ ਕਾਰਨ ਪੈਸੇ ਦਾ ਘਾਟਾ ਨਹੀਂ ਸੀ। ਮਾਰਚ ਦੋ ਹਜ਼ਾਰ ਅਠਾਰਾਂ ਨੇਵਾ ਵਿੱਚ ਜਦੋਂ ਉਸ ਦੇ ਭਰਾ ਮਨਜ਼ੂਰ ਦੀ ਮੌਤ ਹੋ ਗਈ ਸੀ, ਤਾਂ ਉਹ ਲਸ਼ਕਰ ਛੱਡ ਕੇ ਪਾਕਿਸਤਾਨ ਦੀ ਸਰਹੱਦ ਪਾਰ ਕਰ ਉੱਥੇ ਚੱਲ ਗਿਆ ਸੀ ਅਤੇ ਉਸ ਕੈਂਪ ਵਿੱਚ ਪੁੱਜਿਆ ਜਿੱਥੇ ਜੈਸ਼ ਦਾ ਰਸ਼ੀਦ ਨਵੇਂ ਭਰਤੀਆਂ ਨੂੰ ਤਬਾਹੀ ਵਿੱਚ ਮਾਹਰ ਕਰਨ 'ਚ ਰੁੱਝੇ ਹੋਏ ਸਨ। ਹੂੰ, ਬਹੁਤ ਵਧੀਆ, ਤੁਹਾਡੇ ਕੋਲ ਕੋਈ ਪੁਲਿਸ ਰਿਕਾਰਡ ਨਹੀਂ ਹੈ। ਚੰਗੇ ਤਰੀਕੇ ਉਸ ਦੇ ਦਿਮਾਗ ਨੂੰ ਪੀ ਕੇ ਗਲਤ ਗੱਲਾਂ ਬੋਲ ਗੁੰਮਰਾਹ ਕਰ ਉਹਨੂੰ ਇੱਕੀ ਹੋਰ ਜੈਸ਼ ਸਦੱਸ ਨਾਲ ਵਾਪਸ ਭਾਰਤ ਭੇਜ ਦਿੱਤਾ ਗਿਆ। ਇਸ ਦਲ ਦੇ ਦੋ ਟੁਕੜੇ ਹੋਏ, ਇੱਕ ਮੁਦਾਸਿਰ ਖਾਨ ਦੀ ਅਗਵਾਈ ਹੇਠ ਅਤੇ ਦੂਜੇ ਸ਼ਹੀਦ ਬਾਬਾ ਦੀ ਪ੍ਰਧਾਨਗੀ ਵਿੱਚ। ਜੈਸ਼ ਏ ਮੁਹੰਮਦ ਹੈਂਡਲਰ ਅਤੇ ਅੱਤਵਾਦੀਆਂ ਦੇ ਵਿਚਕਾਰ ਸੰਪਰਕ ਸ਼ਾਇਦ P to P software Y S M S ਰਾਹੀਂ ਹੁੰਦਾ ਰਿਹਾ, ਜਿਸ ਉੱਤੇ ਮੋਬਾਈਲ ਦੀ ਨਿਗਰਾਨੀ ਨਹੀਂ ਕੀਤੀ ਜਾ ਸਕਦੀ। ਸੈੱਲ ਫੋਨ ਤੇ ਇੱਕ ਰੇਡੀਓ ਟਰਾਂਸਮਿਟਰ ਜੋੜਿਆ ਜਾਂਦਾ ਹੈ, ਜਿਸ ਵਿੱਚ ਕੋਈ ਸਿਮ ਕਾਰਡ ਦੀ ਲੋੜ ਵੀ ਨਹੀਂ ਹੁੰਦੀ। Y S M S ਜੋ ਕਿ ਮੋਬਾਈਲ ਤੋਂ ਰੇਡੀਓ ਨੂੰ ਪਰਿਵਰਤਿਤ ਕਰਕੇ ਅਤੀ ਉੱਚ ਵਾਤਾਵਰਤਾ ਦੁਆਰਾ ਪਾਸ ਹੋਣ ਤੇ ਪ੍ਰਸਾਰਿਤ ਕਰਦਾ ਹੈ। Y S M S ਦੋ ਹਜ਼ਾਰ ਬਾਰਾਂ ਡਾਰਕ ਵੈਬ ਤੇ ਉਪਲਬਧ ਹੈ ਅਤੇ ਕਿਸੇ ਵੀ ਆਮ ਐਂਡਰੋਇਡ ਸਮਾਰਟਫੋਨ ਤੇ ਵਰਤਿਆ ਜਾ ਸਕਦਾ ਹੈ। ਇਸ ਸੌਫਟਵੇਅਰ ਵਿੱਚ ਐਂਡ ਟੂ ਐਂਡ ਐਨਕ੍ਰਿਪਸ਼ਨ ਹੋਣ ਦੇ ਬਾਵਜੂਦ ਅੱਤਵਾਦੀ ਸੰਗਠਨਾਂ ਨੇ ਇਸ ਨੂੰ ਹੋਰ ਬਦਲਿਆ ਤਾਂ ਜੋ ਉਹ ਸਾਰੇ ਨਿਗਰਾਨੀ ਉਪਕਰਨਾਂ ਤੋਂ ਬਚ ਸਕਣ। ਅਫਜ਼ਲ ਗੁਰੂ ਦੀ ਮੌਤ ਦੀ ਵਰ੍ਹੇਗੰਢ ਤੋਂ ਸਿਰਫ ਪੰਦਰਾਂ ਦਿਨ ਪਹਿਲਾਂ ਗਣਤੰਤਰ ਦਿਵਸ ਤੇ ਅਸਲ ਆਤਮਘਾਤੀ ਹਮਲਾਵਰ ਸ਼ਬੀਰ ਨੂੰ ਮਾਰ ਦਿੱਤਾ ਗਿਆ ਸੀ। ਡਾਰ ਨੇ ਉਸ ਦਾ ਥਾਂ ਲੈ ਲਿਆ, ਪਰ ਇਰਾਦੇ ਵਿੱਚ ਕੋਈ ਬਦਲਾਅ ਨਹੀਂ ਆਇਆ ਅਤੇ ਉਹਨਾਂ ਨੇ ਮਾਰੂਤੀ ਇਕੋ ਵੈਨ ਖਰੀਦਿਆ, ਜੋ ਕਿ ਸੱਤ ਵਾਰ ਪਹਿਲਾਂ ਖਰੀਦਿਆ ਅਤੇ ਵੇਚਿਆ ਗਿਆ ਸੀ। ਸੋਲਾਂ ਹੋਰ ਕਾਰਾਂ ਤੋਂ ਇਲਾਵਾ ਸਾਰੇ ਪੁਰਾਣੇ ਉੱਨੀ ਸੌ ਨੱਬੇ ਤੋਂ ਉੱਨੀ ਸੌ ਛਿਆਨਵੇਂ ਵਿਚਕਾਰ ਰਜਿਸਟਰ ਹੋਏ। ਸਪੌਟ ਤੋਂ ਕਾਰ ਚੈਸੀ ਦੁਆਰਾ ਭਾਰਤੀ ਜਾਸੂਸ ਟੀਮ ਨੇ ਕਾਰ ਦੇ ਮਾਲਕ ਨੂੰ ਲੱਭ ਲਿਆ। ਚੌਵੀ ਸਾਲਾਂ ਬਿਜਬੀਹਰ ਨਿਵਾਸੀ ਅਤੇ ਜੈਸ਼ ਦੇ ਆਪਰੇਟਿਵ ਸੱਜਾਦ ਭੱਟ ਨੇ ਹਮਲਾ ਕਰਨ ਤੋਂ ਦਸ ਦਿਨ ਪਹਿਲਾਂ ਹੀ ਕਾਰ ਖਰੀਦ ਲਈ ਸੀ। ਇਹ ਲਾਲ ਰੰਗ ਮਾਰੂਤੀ ਇਕੋ ਕਾਰ ਕਿੰਨੇ ਚ ਵੇਚੋਗੇ? ਪੁਲਵਾਮਾ ਦੇ ਧਮਾਕੇ ਵਾਲੀ ਥਾਂ ਤੋਂ ਲਗਭਗ ਪੰਜ ਤੋਂ ਸੱਤ ਕਿਲੋਮੀਟਰ ਦੂਰ ਅੰਧੇਰੀ ਰਾਤ 'ਚ ਵੈਨ 'ਚ ਮਿਲਟਰੀ ਗ੍ਰੇਡ ਆਰ ਡੀ ਐਕਸ ਲਾਇਆ ਗਿਆ, ਲਗਭਗ ਅੱਸੀ ਕਿਲੋ। ਉਸ ਦੇ ਨਾਲ ਜੋੜਿਆ ਗਿਆ ਇੱਕ ਆਈ ਈ ਡੀ ਜਾਂ ਇੰਪਰੋਵਾਈਜ਼ਡ ਐਕਸਪਲੋਸਿਵ ਡਿਵਾਈਸ, ਜਿਸ ਨਾਲ ਦੂਰੋਂ ਜਾਂ ਟਾਈਮਰ ਰਾਹੀਂ ਬਲਾਸਟ ਕੀਤਾ ਜਾ ਸਕਦਾ ਹੈ। ਆਹ ਡਿਵਾਈਸ ਕਸ਼ਮੀਰੀ ਅੱਤਵਾਦੀਆਂ ਨੇ ਬਹੁਤ ਘੱਟ ਵਰਤਿਆ ਹੈ। ਫਿਰ ਆਖਰੀ ਤਿਆਰੀ, ਸ਼ਹੀਦੀ ਦਾ ਸੰਦੇਸ਼ ਕਸ਼ਮੀਰੀ ਅਤੇ ਉਰਦੂ ਵੀਡੀਓ ਵਿੱਚ ਦਰਜ ਕੀਤਾ ਗਿਆ ਸੀ, ਜੋ ਹਮਲੇ ਦੇ ਤੁਰੰਤ ਬਾਅਦ ਤਾਰ ਦੇ ਜਾਰੀ ਕੀਤਾ ਜਾਣਾ ਸੀ। ਇਸ ਸੰਦੇਸ਼ 'ਚ ਇੱਕ ਸ਼ਿਕਾਇਤ ਵੀ ਸੀ ਆਪਣੇ ਉੱਤਰ ਕਸ਼ਮੀਰੀਆਂ ਦੇ ਵਿਰੋਧ 'ਚ, ਜੋ ਅੱਤਵਾਦ 'ਚ ਹਿੱਸੇ ਪੱਤੀ ਘੱਟ ਹੀ ਪਾਉਂਦੇ ਹਨ।
ਹਮਲਾ। ਵੈਲੈਂਟਾਈਨ ਡੇ ਦੇ ਦਿਨ ਕੁਝ ਕੁ ਦਿਲ ਟੁੱਟਣ ਵਾਲੇ ਸੀ। ਲਗਭਗ ਪੰਦਰਾਂ ਸੌ ਘੰਟੇ ਚੌਦਾਂ ਫਰਵਰੀ ਨੂੰ ਡਾਰ ਨੇ ਕਾਰ ਨੂੰ ਜੰਮੂ ਸ਼੍ਰੀਨਗਰ ਹਾਈਵੇ ਵੱਲ ਮੋੜਨਾ ਸ਼ੁਰੂ ਕੀਤਾ। ਠੀਕ ਬਾਰਾਂ ਘੰਟੇ ਪਹਿਲਾਂ ਤਿੰਨ ਵਜੇ ਸੀ ਆਰ ਪੀ ਐਫ ਦੇ ਜਵਾਨ ਬੱਸਾਂ 'ਚ ਸਵਾਰ ਹੋ ਕੇ ਜੰਮੂ ਟ੍ਰਾਂਸਿਟ ਕੈਂਪ ਤੋਂ ਸ਼੍ਰੀਨਗਰ ਵੱਲ ਕੂਚ ਕਰਨ ਵਾਲੇ ਸੀ। ਅਹਿਮਦਨਗਰ ਦੇ ਪਰਨੇਰ ਜ਼ਿਲ੍ਹੇ ਦੇ ਮਹਾਸੋਬਾ ਜਾ ਪਿੰਡ ਦਾ ਇੱਕ ਅਠਾਈ ਸਾਲਾਂ ਦਾ ਜਵਾਨ ਬੱਸ 'ਚ ਸਵਾਰ ਹੋ ਚੁੱਕਿਆ ਸੀ ਜਦ ਹਨੇਰੇ 'ਚ ਆਵਾਜ਼ ਆਈ, "ਠੱਕਾ ਬਿਲਕਰ, ਬਾਹਰ ਆਓ, ਤੁਹਾਡੀ ਛੁੱਟੀ ਦੀ ਅਰਜ਼ੀ ਹੀ ਮਨਜ਼ੂਰ ਹੋ ਗਈ ਹੈ।" ਦੂਜੇ ਸਿਪਾਹੀਆਂ ਨੇ ਤਾੜੀਆਂ ਮਾਰੀਆਂ ਅਤੇ ਉਹਨਾਂ ਨੂੰ ਵਧਾਈ ਦਿੱਤੀ, "ਦਿਓ ਇਜਾਜ਼ਤ, ਫੇਰ ਮਿਲਾਪ ਹੋਣਗੇ।" ਪਰ ਇਹ ਆਖਰੀ ਵਾਰ ਸੀ ਜਦੋਂ ਉਸਨੇ ਆਪਣੇ ਸਾਰੇ ਸਾਥੀਆਂ ਨੂੰ ਦੇਖਿਆ। ਅਠੱਤਰ ਬੱਸਾਂ ਦੇ ਕਾਫਲੇ ਵਿੱਚ ਦੋ ਹਜ਼ਾਰ ਪੰਜ ਸੌ ਸੰਤਾਲੀ ਫੌਜੀ ਜਵਾਨ ਨੇ ਜੰਮੂ ਸ਼੍ਰੀਨਗਰ ਰਾਜਮਾਰਗ ਤੇ ਇੱਕ ਘੁੰਮਣ ਘੇਰ ਯਾਤਰਾ ਸ਼ੁਰੂ ਕੀਤੀ। ਗਰਮੀਆਂ ਦੌਰਾਨ ਜੰਮੂ ਅਤੇ ਸ਼੍ਰੀਨਗਰ ਤੋਂ ਦੂਜੇ ਦਿਨ ਸ਼੍ਰੀਨਗਰ ਤੋਂ ਜੰਮੂ ਤੱਕ ਚੱਲਦੀ ਹੈ। ਦੋ ਸੌ ਇਕਹੱਤਰ ਕਿਲੋਮੀਟਰ ਦੂਰੀ ਹੈ, ਜਿਸ ਨੂੰ ਖੂੰਖਾਰ ਦੋ ਸੌ ਇਕਹੱਤਰ ਵੀ ਕਿਹਾ ਜਾਂਦਾ ਹੈ। ਸਰਦੀਆਂ ਵਿੱਚ ਇਹ ਬਰਫ਼ਬਾਰੀ ਅਤੇ ਸੜਕ ਦੀਆਂ ਸਥਿਤੀਆਂ ਤੇ ਨਿਰਭਰ ਕਰਦਾ ਹੈ ਅਤੇ ਇਸ ਸਾਲ ਫਰਵਰੀ ਵਿੱਚ ਆਮ ਸੱਤ ਦੌੜਾਂ ਦੀ ਬਜਾਏ ਸਿਰਫ ਤਿੰਨ ਕੀਤੀਆਂ ਗਈਆਂ ਸਨ। ਆਖਰੀ ਵਾਰ ਚਾਰ ਫਰਵਰੀ ਨੂੰ, ਇਹ ਦਸ ਦਿਨ ਪਹਿਲਾਂ ਹੋਇਆ ਸੀ। ਸਟੈਂਡਰਡ ਆਪਰੇਟਿੰਗ ਪ੍ਰੋਸੀਜਰਸ ਦੇ ਅਨੁਸਾਰ ਸੀ ਆਰ ਪੀ ਐਫ ਸਾਰੀ ਸੜਕ ਦੀ ਸੰਭਾਲ ਕਰਨ ਲਈ ਵਰਤਿਆ ਜਾਂਦਾ ਸੀ, ਜਿਸ ਤੋਂ ਕਾਫਲਾ ਪਾਸ ਹੋਣਾ ਸੀ। ਹਮਲੇ ਦੀ ਚੇਤਾਵਨੀ ਤੋਂ ਬਾਅਦ ਉਹ ਖਾਸ ਤੌਰ ਤੇ ਆਈ ਈ ਡੀ ਦੀ ਖੋਜ ਕਰ ਰਹੇ ਸਨ, ਪਰ ਪਰੰਪਰਾਗਤ ਤੌਰ ਤੇ ਸਥਾਪਿਤ ਵਿਸਫੋਟਕਾਂ ਦੇ ਪ੍ਰੋਟੋਕਾਲ ਅਨੁਸਾਰ ਹਰ ਖਲੋਤੀ ਗੱਡੀ ਦੀ ਜਾਂਚ ਕਰਨੀ, ਸੜਕ ਅਤੇ ਹਰੇਕ ਫਰੇਮ ਦੀ ਜਾਂਚ ਕਰਨੀ। ਪੰਜਾਹ ਮੀਲ ਤੋਂ ਪਹਿਲਾਂ ਪੁਲਵਾਮਾ ਤੋਂ ਜਿਵੇਂ ਹੀ ਕਾਫਲਾ ਕਾਜ਼ੀਗੁੰਡ ਤੱਕ ਪੁੱਜ ਗਿਆ, ਸੋਲਾਂ ਵਾਹਨਾਂ ਖੇਤਰ ਵਿੱਚ ਡਿਊਟੀ ਲਈ ਵੱਖ ਹੋ ਗਈਆਂ। ਉਸੇ ਸਮੇਂ ਸੋਲਾਂ ਮੋਬਾਈਲ ਬੰਕਰ ਕਾਫਲੇ 'ਚ ਰਲ ਗਏ, ਕਿਉਂਕਿ ਕਾਜ਼ੀਗੁੰਡ ਦੇ ਅੱਗੇ ਦਾ ਖੇਤਰ ਵਾਧੂ ਖਤਰਨਾਕ ਸੀ। ਹਮਲੇ ਤੋਂ ਸਿਰਫ ਪੰਦਰਾਂ ਮਿੰਟ ਪਹਿਲਾਂ ਕੁਝ ਪੰਦਰਾਂ ਸੌ ਘੰਟੇ ਕੁਝ ਨੌਜਵਾਨਾਂ ਨੇ ਕਾਫਲੇ ਦੇ ਵੱਲੇ ਪੱਥਰਾਂ ਨੂੰ ਸੁੱਟ ਦਿੱਤਾ, ਜਿਸ ਨੂੰ ਅਣਡਿੱਠ ਕੀਤਾ ਗਿਆ ਸੀ। ਫੌਜ ਦੇ ਅੜਿੱਕੇ ਦੇ ਦੌਰਾਨ ਤਾਂ ਜੋ ਨਾਗਰਿਕਾਂ ਨੂੰ ਮੁਸੀਬਤ ਨਾ ਆਵੇ, ਫੌਜ ਨੂੰ ਇਸ ਦੀ ਸੰਭਾਲ ਕਰਨ ਦੀ ਲੋੜ ਹੈ। ਜਦੋਂ ਫੌਜ ਪਹਿਲੀ ਵਾਰ ਕਸ਼ਮੀਰ ਵਿੱਚ ਦਾਖਲ ਹੋਈ ਤਾਂ ਆਮ ਗੱਡੀਆਂ ਨੂੰ ਸੈਨਿਕ ਹੜਤਾਲ ਦੌਰਾਨ ਸੜਕ ਦੀ ਵਰਤੋਂ ਕਰਨ ਤੋਂ ਰੋਕ ਦਿੱਤਾ ਗਿਆ। ਪਰ ਹਾਈਵੇ ਵਿੱਚ ਬਹੁਤ ਸਾਰੇ ਚੱਕਰ ਹਨ ਜਿਨ੍ਹਾਂ ਨੇ ਫੌਜ ਦੇ ਆਉਣ ਜਾਣ ਦੇ ਬੰਦ ਹੋਣ ਕਾਰਨ ਲੋਕਾਂ ਨੂੰ ਸਮੱਸਿਆਵਾਂ ਅਤੇ ਸ਼ਿਕਾਇਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਛੇਤੀ ਖੋਲੋ ਜਨਾਬ, ਅਸੀਂ ਡਿਊਟੀ ਲਈ ਲੇਟ ਹੋ ਰਹੇ ਹਾਂ। ਦੋ ਹਜ਼ਾਰ ਤਿੰਨ ਤੋਂ ਬਾਅਦ ਤਾਂ ਜੋ ਲੋਕਾਂ ਨੂੰ ਬੇਆਰਾਮੀ ਨਾ ਹੋਵੇ, ਫੌਜ ਅਤੇ ਸਿਵਲ ਕਾਰਾਂ ਇਕਾਈ ਦੇ ਨਾਲ ਚੱਲਣਾ ਸ਼ੁਰੂ ਕਰ ਦਿੱਤੀਆਂ, ਪਰੰਤੂ ਪ੍ਰੋਟੋਕਾਲ ਅਨੁਸਾਰ ਇੱਕ ਦੂਜੇ ਦੇ ਵਿਚਕਾਰ ਵਿਸ਼ੇਸ਼ ਦੂਰੀ ਰੱਖਣਾ ਜ਼ਰੂਰੀ ਸੀ। ਇਸ ਗੱਲ ਦਾ ਲਾਭ ਅੱਤਵਾਦੀਆਂ ਨੇ ਚੱਕ ਲਿਆ। ਪੰਦਰਾਂ ਪੰਦਰਾਂ ਘੰਟੇ ਤੇ ਕਾਫਲਾ ਸ਼੍ਰੀਨਗਰ ਤੋਂ ਲਗਭਗ ਤੀਹ ਕਿਲੋਮੀਟਰ ਦੂਰ ਪੁਲਵਾਮਾ ਜ਼ਿਲ੍ਹੇ ਦੇ ਅਵੰਤੀਪੁਰਾ 'ਚ ਲੇਤੂ ਮੋੜ ਜੰਕਸ਼ਨ ਤੇ ਪੁੱਜਿਆ। ਆਈ ਈ ਡੀ ਨਾਲ ਲੈਸ ਵੈਨ ਕਾਕਾਪੁਰਾ ਲੇਲਹਰ ਦੇ ਬਾਈ ਰੋਡ ਤੋਂ ਕਾਫਲੇ 'ਚ ਦਾਖਲ ਹੋਈ।
ਪੰਜਵੀਂ ਬੱਸ ਤੋਂ ਅੱਗੇ ਗਿਆ ਅਤੇ ਬਿਲਕੁਲ ਉਸੇ ਬੱਸ ਦੇ ਪਿੱਛੇ ਪੁੱਜਿਆ ਜਿਸ 'ਚ ਸੀ ਆਰ ਪੀ ਐਫ ਦੇ ਸਿਪਾਹੀ ਭਰੇ ਸੀਗੇ, ਜਿਸ 'ਚ ਉਸੇ ਦਿਨ ਸਵੇਰੇ ਠੱਕਾ ਬਿਲਕਰ ਬੈਠੇ ਸਨ। ਕੋਈ ਤਿਲਿਸਮੀ ਸ਼ਬਦਾਂ ਨੂੰ ਪੜਿਆ ਜੋ ਉਹ ਸਮਝਦਾ ਸੀ ਕਿ ਉਸ ਨੂੰ ਕੋਈ ਕਾਲਪਨਿਕ ਸੁਰਗ ਤੱਕ ਲੈ ਜਾਣਗੇ। ਅੱਲਾਹੂ ਅਕਬਰ! ਬਿਨਾਂ ਕਿਸੇ ਝਿਜਕ ਦੇ ਉਸਨੇ ਆਪਣੇ ਪੈਰ ਐਕਸਲਰੇਟਰ ਤੇ ਦੱਬੇ ਅਤੇ ਟਾਈਮਰ ਤੇ ਹੱਥ ਪਾਇਆ। ਸ਼ਹੀਦਾਂ ਦੇ ਨਾਂ: ਉੱਤਰ ਪ੍ਰਦੇਸ਼ ਤੋਂ ਮਹੇਸ਼ ਕੁਮਾਰ ਇਲਾਹਾਬਾਦ, ਅਵਧੇਸ਼ ਕੁਮਾਰ ਯਾਦਵ ਚੰਦੌਲੀ, ਵਿਜੇ ਕੁਮਾਰ ਮੌਰਿਆ ਦੇਵਰੀਆ, ਸ਼ਿਆਮ ਬਾਬੂ ਕਾਨਪੁਰ, ਪੰਕਜ ਕੁਮਾਰ ਤ੍ਰਿਪਾਠੀ ਮਹਾਰਾਜਗੰਜ, ਰਾਮ ਵਕੀਲ ਮਨੀਪੁਰੀ, ਕੌਸ਼ਲ ਕੁਮਾਰ ਰਾਵਤ ਪ੍ਰਤਾਪਪੁਰਾ, ਪ੍ਰਦੀਪ ਕੁਮਾਰ ਸ਼ਾਮਲੀ, ਅਮਿਤ ਕੁਮਾਰ ਸ਼ਾਮਲੀ, ਪ੍ਰਦੀਪ ਕੁਮਾਰ ਕਨੌਜ, ਅਜੀਤ ਕੁਮਾਰ ਆਜ਼ਾਦ ਉਨਾਓ, ਰਮੇਸ਼ ਯਾਦਵ ਵਾਰਾਣਸੀ। ਬਿਹਾਰ ਤੋਂ ਰਤਨ ਕੁਮਾਰ ਠਾਕੁਰ ਭਾਗਲਪੁਰ, ਸੰਜੇ ਕੁਮਾਰ ਸਿਨਹਾ ਪਟਨਾ। ਉੱਤਰਾਖੰਡ ਤੋਂ ਮੋਹਨ ਲਾਲ ਉੱਤਰਕਾਸ਼ੀ, ਵੀਰੇਂਦਰ ਸਿੰਘ ਊਧਮ ਸਿੰਘ ਨਗਰ। ਮਹਾਰਾਸ਼ਟਰ ਤੋਂ ਨਿਤਿਨ ਸ਼ਿਵਾਜੀ ਰਾਠੌੜ ਅਤੇ ਸੰਜੇ ਰਾਜਪੂਤ, ਦੋਵੇਂ ਬੁਲਢਾਣਾ ਮਹਾਰਾਸ਼ਟਰ ਦੇ ਨਿਵਾਸੀ। ਪੰਜਾਬ ਤੋਂ ਕੁਲਵਿੰਦਰ ਸਿੰਘ ਅਨੰਦਪੁਰ ਸਾਹਿਬ, ਮਨਿੰਦਰ ਸਿੰਘ ਅਤਰੀ ਗੁਰਦਾਸਪੁਰ, ਜੈਮਲ ਸਿੰਘ ਮੋਗਾ, ਸੁਖਜਿੰਦਰ ਸਿੰਘ ਤਰਨਤਾਰਨ। ਰਾਜਸਥਾਨ ਤੋਂ ਜੀਤਾ ਰਾਮ ਭਰਤਪੁਰ, ਰੋਹਿਤਾਸ਼ ਲਾਂਬਾ ਜੈਪੁਰ, ਹੇਮਰਾਜ ਮੀਨਾ ਕੋਟਾ, ਨਾਰਾਇਣ ਲਾਲ ਗੁੱਜਰ ਰਾਜਸਮੰਦ। ਮੱਧ ਪ੍ਰਦੇਸ਼ ਤੋਂ ਅਸ਼ਵਨੀ ਕੁਮਾਰ ਜਬਲਪੁਰ, ਜੰਮੂ ਕਸ਼ਮੀਰ ਨਾਸਿਰ ਅਹਿਮਦ ਰਜੌਰੀ, ਪੱਛਮ ਬੰਗਾਲ ਤੋਂ ਬਬਲੂ ਸੰਤਰਾ ਹਾਵਰਾ, ਹਿਮਾਚਲ ਪ੍ਰਦੇਸ਼ ਤੋਂ ਤਿਲਕ ਰਾਜ ਕਾਂਗੜਾ, ਝਾਰਖੰਡ ਤੋਂ ਵਿਜੇ ਸੋਰੇਂਗ ਗੁਮਲਾ, ਅਸਮ ਮਨੇਸ਼ਵਰ ਬਸੁਮਤਰੀ ਬਕਸਾ, ਕਰਨਾਟਕ ਤੋਂ ਗੁਰੂ ਐਚ ਮਾਂਡਿਆ, ਤਮਿਲਨਾਡੂ ਤੋਂ ਸੁਬਰਮਨੀਅਮ ਜੀ ਟੂਟੀਕੋਰਿਨ, ਕੇਰਲ ਤੋਂ ਵਸੰਤ ਕੁਮਾਰ ਵੀਵੀ ਵਾਇਨਾਦ। ਬਿਸਬੋ ਕੀ ਸ਼ਰਧਾਂਜਲੀ। ਅਸੀਂ ਦੇਣਾ ਨਹੀਂ ਦੇ ਸਕਾਂਗੇ ਉਸ ਜਵਾਨ ਵੀਰ ਦਾ, ਕੀ ਗੱਲਾਂ ਕਰੀਏ ਜੈਸ਼ ਦੇ ਦਿਮਾਗ ਦੀ ਲੀਰ ਦਾ। ਦੇਸ਼ ਦੇ ਖਾਤਰ ਖੜੇ ਰਹਿ ਗਏ ਬਹਾਦਰ ਬੰਦੇ, ਨਰਕ ਭੋਗੀ ਦਹਿਸ਼ਤਗਰਦ ਕੀੜੇ ਗੰਦੇ। ਕੀ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ? ਤਾਂ ਸਬਸਕ੍ਰਾਈਬ ਕਰੋ bisbo punjabi, ਸਾਈਡ ਤੇ ਬੈਲ ਆਈਕਨ ਨੂੰ ਦਬਣਾ ਨਾ ਭੁੱਲਣਾ ਤਾਂ ਕਿ ਤੁਹਾਨੂੰ ਮਿਲ ਸਕਣ ਸਾਡੇ ਸਾਰੇ ਲੇਟੈਸਟ ਵੀਡੀਓ ਸਭ ਤੋਂ ਪਹਿਲਾਂ। ਧੰਨਵਾਦ।